ਜੋ ਕੇ ਪੀ ਐਸ ਗਿੱਲ ਸੀ, ਉਹਨਾਂ ਨੂੰ ਪਾਵਰ ਦਿੱਤੀ ਗਈ ਕਹਿੰਦੇ ਬੇਅੰਤ ਸਿੰਘ ਜੀ ਦੇ ਵੱਲੋਂ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੂੰ
ਜਦ ਜਦ ਕੋਈ ਐਸੀਆਂ ਗੱਲਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਜ਼ਿਆਦਤੀਆਂ ਵੀ ਹੁੰਦੀਆਂ ਨੇ।
ਹੂੰ ਮੰਨਦੇ ਹੋ ਜ਼ਿਆਦਤੀ ਹੋਈ ਉਸ ਵੇਲੇ?
ਕਿਤੇ ਕਿਤੇ ਹਾਂ ਹਾਂ ਹੁੰਦੀਆਂ ਨੇ, ਕਿਤੇ ਜ਼ਿਆਦਤੀਆਂ ਹੁੰਦੀਆਂ ਨੇ, ਪਰ ਇਹ ਨਹੀਂ ਕਹਿ ਸਕਦੇ ਵੀ ਸਾਰੀ ਜ਼ਿਆਦਤੀ ਹੀ ਹੋ ਗਈ।
ਹੂੰ ਲੇਕਿਨ ਉਹ ਪੱਚੀ ਹਜ਼ਾਰ ਜਿਹੜੇ ਨੌਜਵਾਨ ਦੱਸੇ ਜਾਂਦੇ ਨੇ।
ਹਾਂ, ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਬੱਤੀ ਹਜ਼ਾਰ ਲੋਕ, ਜਿੱਥੋਂ ਮੇਰੀ ਇਨਫੋਰਮੇਸ਼ਨ ਹੈ, ਪੰਜਾਬ ਦੇ ਟੋਟਲ ਬੱਤੀ ਹਜ਼ਾਰ ਲੋਕ ਮਰੇ, ਪੱਚੀ ਸੌ ਕਾਂਗਰਸ ਪਾਰਟੀ ਦੇ ਵਰਕਰ ਤੇ ਨੇਤਾ ਮਰੇ, ਅਕਾਲੀ ਨੇਤਾ ਵੀ ਮਰੇ, ਕਾਮਰੇਡ ਵੀ ਮਰੇ, ਤੁਰੇ ਜਾਂਦੇ ਵਪਾਰੀ ਵੀ ਮਰੇ, ਦੂਸਰੇ ਵੀ ਮਰੇ।
ਹੂੰ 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 ਹੂੰ
ਯਾਰ ਉਹ ਇੱਕ ਦੁਖਾਂਤ ਜਿਹੜਾ ਪੰਜਾਬ 'ਤੇ ਆਇਆ, ਜਿਹੜਾ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਮਰੇ, ਤੇ ਉਹ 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 ਕਿਤੇ ਕੋਈ ਖੁਸ਼ੀ ਦੀ ਗੱਲ ਆ?
ਹੂੰ ਹੂੰ
ਜਿਹੜਾ ਵੀ ਮਰਿਆ, ਕਦੇ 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 ਵੀ ਮਰਨਾ ਚੰਗਾ ਨਹੀਂ ਹੁੰਦਾ, ਕਦੇ ਵੀ ਨਹੀਂ ਮਰਨਾ ਚੰਗਾ ਹੁੰਦਾ। ਜੇ ਅਸੀਂ ਕਹੀਏ ਫਲਾਨਾ ਮਰ ਗਿਆ ਕੋਈ ਗੱਲ ਨਹੀਂ, ਆਹ ਮਰ ਗਿਆ ਤਾਂ ਮੈਂ ਕਹਿੰਦਾ ਹੋਰ ਸੁਣੋ ਤੁਹਾਨੂੰ ਉਦੋਂ ਗਾਹਾਂ ਮੈਂ ਕਹਿੰਦਾ, ਦਿੱਲੀ 'ਚ ਲੋਕ ਮਾਰੇ ਗਏ, ਪੰਜਾਬ 'ਚ ਲੋਕ ਮਾਰੇ ਗਏ, ਗੁਜਰਾਤ 'ਚ ਲੋਕ ਮਾਰੇ ਗਏ।
ਹੂੰ ਹੂੰ ਹੂੰ
ਯਾਰ ਸਭ ਦੇ ਵੱਖਰੇ ਵੱਖਰੇ ਕਾਰਨਾਂ ਨਾਲ ਮਾਰੇ ਗਏ ਅਤੇ ਕਾਰਨ ਬਣ ਗਏ, ਕਮੇਟੀਆਂ ਬਣਾ ਲਓ, ਕੁਛ ਮੰਨ ਲਓ। ਦਿੱਲੀ ਵਾਲਿਆਂ ਦਾ ਕੀ ਕਸੂਰ ਸੀ? ਕੀ ਦਾੜ੍ਹੀ ਰੱਖਣੀ ਜਾਂ ਪੱਗ ਬੰਨ੍ਹਣੀ ਗੁਨਾਹ ਹੋ ਗਈ?
ਹੂੰ ਹੂੰ
ਕੀ ਕਲੀਨ ਸ਼ੇਪ ਹੋਣਾ ਗਿਆ ਨਾ ਹੋ ਗਿਆ? ਕੀ ਕਿਸੇ ਫਿਰਕੇ ਨਾਲ ਸੰਬੰਧਿਤ ਹੋਣਾ ਗੁਨਾਹ ਹੋ ਗਿਆ? ਇਹ ਕਿੱਧਰਲੀ ਇਨਸਾਨੀਅਤ ਹੈ ਯਾਰ?
ਹੂੰ
ਪਰਮਾਤਮਾ ਨੇ ਤਾਂ ਸਾਨੂੰ ਕੀ ਪੈਦਾ ਕੀਤਾ, ਅਸੀਂ ਕਿਹੜੇ ਹੈਵਾਨ ਬਣ ਗਏ? ਜਾਂ ਅਸੀਂ ਪੋਲੀਟੀਕਲ ਰੋਟੀਆਂ ਸੇਕਣ ਲਈ ਬਣ ਗਏ? ਅਸੀਂ ਕਿ ਕਿਸ ਪਾਸੇ ਨੂੰ ਸਾਡੀ ਸੋਚ ਚਲੀ ਗਈ?
ਹੂੰ
ਸਾਨੂੰ ਸਾਡੇ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਨੇ ਕੀ ਰਸਤਾ ਦਿਖਾਇਆ ਮਨੁੱਖਤਾ ਦਾ, ਹੈਂ ਜੀ, ਅਤੇ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ?
ਹੂੰ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੁੰਦੇ ਨੇ ਵੀ ਉਹਨਾਂ ਦਾ ਕੀ ਕਸੂਰ ਸੀਗਾ ਵੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ ਉਸ ਵੇਲੇ ਉਹ।
ਮੈਂ ਕਹਿੰਦਾ ਵੀ ਮੈਂ ਤੁਹਾਡੀ ਗੱਲ ਦਾ ਮੈਂ ਤੁਹਾਡੀ ਗੱਲ ਆ, ਮੈਂ ਜਿਹੜੀ ਹਿਊਮਨ ਰਾਈਟਸ ਦੀ ਗੱਲ ਹੈ, ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਸਭ ਤੋਂ ਵੱਡੀ ਹੈ, ਹੈਂ ਜੀ।
ਹੂੰ ਹੂੰ ਹੂੰ
ਹੁਣ ਲੋਕ ਕੈਨੇਡਾ ਅਮਰੀਕਾ ਕਿਉਂ ਭੱਜਦੇ ਸੀ? ਉੱਥੇ ਮੈਂ ਇੱਕ ਵਾਰੀ ਦੇਖਿਆ, ਇੱਕ ਮਾੜਾ ਜਿਹਾ ਨਾ ਛੋਟੇ ਚਿੜੀ ਵਰਗਾ ਕਹਿ ਲਓ ਜਾਨਵਰ ਤਾਰ 'ਚ ਫਸਿਆ ਹੋਇਆ।
ਹੂੰ
ਉੱਥੇ ਐਂਬੂਲੈਂਸ ਵੀ ਖੜ੍ਹੀ ਆ, ਉੱਥੇ ਫਾਇਰ ਬ੍ਰਿਗੇਡ ਵੀ ਖੜ੍ਹੀ ਆ, ਉੱਥੇ ਡਾਕਟਰਾਂ ਦੀਆਂ ਟੀਮਾਂ ਖੜ੍ਹੀਆਂ। ਕਦੇ ਹਿੰਦੁਸਤਾਨ 'ਚ ਹੋ ਸਕਦਾ ਇਹੋ ਜਿਹਾ ਕੁਛ?
ਹੂੰ ਨਹੀਂ, ਜੇ ਸਿਸਟਮ ਸੰਭਾਲਿਆ ਜਾਵੇ ਫਿਰ ਹੋ ਵੀ ਸਕਦਾ ਆ।
ਇੱਥੇ ਡਾਂਗ ਮਾਰ ਕੇ ਮਾਰ ਨਹੀਂ। ਮੇਰਾ ਕਹਿ ਰੌਲਾ ਪਤਾ ਕੀ ਹੈ, ਜਿਹੜਾ ਅਸਲੀ ਮੈਂ ਸਮਝਦਾ ਜਿਹੜਾ ਦੁਖਾਂਤ ਹੈ, ਇੱਥੇ ਸਾਡੇ ਸੱਚਾਈ ਨਹੀਂ ਹੈ।
ਹੂੰ
ਕਿਤੇ ਵੀ ਬੈਠੇ ਅਸੀਂ, ਕਿਸੇ ਵੀ ਡਿਊਟੀ 'ਤੇ ਕਿਤੇ ਵੀ ਬੈਠੇ ਹਾਂ। ਮੈਂ ਤੁਹਾਨੂੰ ਇੱਕ ਵਾਰ ਦੱਸਦਾ, ਸਰੀ ਦੀ ਗੱਲ ਆ ਕੈਨੇਡਾ ਦੀ।
ਹੂੰ
ਅਸੀਂ ਜਾ ਰਹੇ ਹਾਂ ਪੈ ਇੱਕ ਸੂਆ ਜਿਹਾ ਕਹਿ ਲਓ ਆਪਣਾ ਪੰਜਾਬੀ ਵਾਲਾ ਕੰਮ, ਇੱਕ ਗੋਰਾ ਬੱਚਾ, ਉਹਨੇ ਉਹ ਉਹ ਤਾਰ ਜਿਹੀ ਸਿੱਟੀ ਹੋਈ ਹੈ ਜਿਵੇਂ ਮੱਛੀ ਫੜਦੇ ਨਾ, ਉਹਨੇ ਕੇਕੜਾ ਜਿਹਾ, ਅਸੀਂ ਖੜ੍ਹ ਕੇ ਉਹਦੇ ਕੋਲ, ਕਿਸੇ ਤੋਂ ਵਿਹਲੇ ਹੀ ਸੀ, ਮੈਂ ਦਾਖਾ ਇੱਕ ਖੰਨੇ ਤੋਂ ਬੰਦਾ ਸੀ,
ਹੂੰ ਹੂੰ ਹੂੰ
ਉਹ ਕੇਕੜਾ ਉਹਨੇ ਫੜ ਲਿਆ, ਉਹ ਐਡਾ ਸਾਰਾ ਸੀਗਾ, ਉਹ ਬਾਹਰ ਕੱਢ ਲਿਆ।
ਹੂੰ
ਉਹਦੇ ਇੱਕ ਨਾ ਬੈਗ ਪਾਇਆ ਹੋਇਆ, ਉਹਨੇ ਬੈਗ ਚੋਂ ਕੱਢ ਕੇ ਸਕੇਲ ਕੱਢੀ, ਉਹਨੂੰ ਨਾਪਿਆ ਨਾਪਿਆ ਫੇਰ ਵਿੱਚ ਸਿੱਟਤਾ।
ਹੂੰ
ਸਿੱਟਿਆ ਕਿਉਂ? ਉਹ ਕਹਿੰਦਾ ਹਜੇ ਇਹ ਉਹ ਸਾਈਜ਼ ਨਹੀਂ ਹੋਇਆ ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਅਸੀਂ ਖਾ ਸਕਦੇ ਕੱਢ ਕੇ, ਹਜੇ ਓਡਾ।
ਹੂੰ ਹੂੰ
ਮੈਨੂੰ ਇਹ ਦੱਸ ਦਿਓ ਵੀ ਆਹ ਸੱਚਾਈ ਕਿੱਥੇ ਹੈ ਸਾਡੇ? ਜੇ ਸਾਡੇ ਹੋਵੇ ਵੀ ਮੰਨ ਲਓ ਬਾਰਾਂ ਇੰਚ ਦੀ ਮੱਛੀ ਖਾਣੀ ਆ ਤੇ ਛੇ ਇੰਚ ਦੀ ਕੱਢ ਲਈਏ, ਸਿੱਟ ਦੇਣਗੇ ਵਿੱਚ ਦੁਬਾਰਾ ਮੋੜ ਕੇ ਪਾਣੀ 'ਚ।
ਹੂੰ
ਉਹ ਉਹ ਸਿੱਟਦੇ ਦੇਖੇ ਆ। ਪਰ ਆਹੀ ਸੱਚਾਈ ਆ। ਅਸੀਂ ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਬੈਠੇ ਹਾਂ, ਅਸੀਂ ਤਾਂ ਬੱਚੇ ਨੂੰ ਜੰਮਦੇ ਨੂੰ ਝੂਠ ਬੋਲਣ ਲਾ ਦਿੰਦੇ ਹਾਂ, ਕਹਿੰਦੇ ਬਾਪੂ ਘਰੇ ਨਹੀਂ ਹੈਂ ਜੀ। ਅਸੀਂ ਅਸਲੀ ਦੁਖਾਂਤ ਹੀ ਜਿਹੜਾ ਸਾਡਾ ਦੁਖਾਂਤ ਹੈ ਕਿ ਸਾਡੇ ਅੰਦਰ ਦੇਸ਼ ਭਗਤੀ ਨਹੀਂ ਰਹੀ, ਸਾਡੇ ਅੰਦਰ ਦੇਸ਼ ਪਿਆਰ ਨਹੀਂ ਰਿਹਾ, ਸਾਡੇ ਅੰਦਰ ਜਿਹੜੀ ਧਾਰਮਿਕ ਦਾ, ਜਿਹੜੀ ਮਨੁੱਖਤਾ ਦਾ, ਜਿਹੜੇ ਸਾਡੇ ਗੁਰੂਆਂ ਨੇ ਰਸਤਾ ਦਿਖਾਇਆ, ਅਸੀਂ ਜ਼ਿਆਦਾਤਰ ਸਾਡੀਆਂ ਫੋਰਮੈਲਟੀਆਂ ਰਹਿ ਗਈਆਂ। ਅਤੇ ਅਸਲੀ ਗੱਲ ਇਹ ਆ ਕਿ ਜਿਹੜਾ ਅਸੀਂ ਉਹ ਕੁਰਬਾਨੀਆਂ ਨੂੰ ਦੇਖੀਏ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਦੇਖੀਏ, ਬਾਬਾ ਬੰਦਾ ਬਹਾਦਰ ਦੀ ਕੁਰਬਾਨੀ ਨੂੰ ਦੇਖੀਏ, ਚਾ ਸਪੁੱਤਰ ਚਾਰ ਸਾਲ ਦਾ ਅਤੇ ਕਲੇਜਾ ਕੱਢ ਕੇ ਮੂੰਹ 'ਚ ਤੁੰਨਿਆ ਗਿਆ ਬਾਬਾ ਬੰਦਾ ਬਹਾਦਰ ਦੇ, ਹੈਂ ਜੀ।
ਹੂੰ ਜੀ
ਅਤੇ ਉਹ ਉਹ ਇੱਕ ਕੁਰਬਾਨੀਆਂ ਯਾਰ ਅਸੀਂ ਦੇਖ ਲਈਏ, ਉਹ ਉਹਨਾਂ ਦੀਆਂ ਸੱਚਾਈਆਂ। ਅੱਛਾ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਜੇਲ੍ਹਾਂ ਕੱਟੀਆਂ, ਫਾਂਸੀ ਦੇ ਰੱਸੇ ਚੁੰਮੇ, ਅਸੀਂ ਉਹਨਾਂ ਦਾ ਜੀਵਨ ਦੇਖ ਲਈਏ।
ਹੂੰ ਹੂੰ
ਅਸੀਂ ਵੋਟਾਂ ਵੇਚਣ ਲੱਗੇ ਹੋਏ ਹਾਂ।
ਹੂੰ
ਅਸੀਂ ਫਿਰ ਸਟੇਜਾਂ 'ਤੇ ਬੜਾ ਉੱਚਾ ਉੱਚੇ ਭਾਸ਼ਣ ਦਿੰਦੇ ਹਾਂ, ਬੜੀਆਂ ਗੱਲਾਂ ਕਰਦੇ ਹਾਂ ਅਸੀਂ।
ਹੂੰ
ਮਾੜੀ ਮੋਟੀ ਅਸਲੀ ਗੱਲ ਇਹ ਆ ਵੀ ਹਿੰਦੁਸਤਾਨ ਦੇ ਸਾਰੇ ਲੋਕ ਹੀ, ਅਸੀਂ ਲੋਕ ਕਿਤੇ ਨਾ ਕਿਤੇ ਸਾਡੇ 'ਚ ਜੇ ਕਿਤੇ ਲੱਖ ਮਗਰ ਇੱਕ ਦੋ ਬੰਦੇ ਚੰਗੇ ਹੋ ਸਕਦੇ ਆ, ਅਤੇ ਜਿਹੜੇ ਕੋਈ ਜਿਨ੍ਹਾਂ ਦੇ ਅੰਦਰ ਸੱਚਾਈ ਹੋਵੇ ਅਤੇ ਕੁਛ ਚੱਲਣ ਦੀ ਕੋਸ਼ਿਸ਼ ਕਰਨ, ਜਾਂ ਜਿਹੜੇ ਕਰਦੇ ਆ ਉਹਨਾਂ ਨੂੰ ਅਸੀਂ ਮਜ਼ਾਕ ਕਰਦੇ ਹਾਂ।
ਹੂੰ
ਹੁਣ ਸਾਨੂੰ ਅਸੀਂ ਅਠਾਹਠ ਸਾਲ ਦੇ ਹੋਣ ਵਾਲੇ ਹਾਂ, ਸਾਨੂੰ ਕੋਈ ਕਹਿੰਦਾ ਇਹ ਚੱਲ ਝੁੱਖੇ ਕਾਰਤੂਸ ਆ ਜੀ, ਇਹ ਤਾਂ ਬੁੱਢੇ ਹੋ ਗਏ ਜੀ, ਇਹ ਤਾਂ ਫੇਲ ਹੋ ਗਏ। ਸਾਡੇ ਅਸੀਂ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਖਾ ਕੇ ਬੈਠੇ ਹਾਂ। ਮੇਰੇ ਪਿੰਡ ਤੋਂ ਤੁਹਾਨੂੰ ਹੋਰ ਦੱਸਦਾ, ਨਾਈਨਟੀ ਟੂ 'ਚ ਇੱਕ ਵੋਟ ਪੋਲ ਹੋਈ ਹੈ ਮੇਰੀ ਇਕੱਲੇ ਦੀ।
ਹੂੰ
ਨਾਈਨਟੀ ਟੂ 'ਚ ਗੁਰਚਰਨ ਸਿੰਘ ਦੱਦਾਹੂਰ ਸੰਗਰੂਰ ਤੋਂ ਪਾਰਲੀਮੈਂਟ ਲੜੇ,
ਹੂੰ
ਉਹ ਉਸ ਟਾਈਮ ਰਕਬਾ ਪਿੰਡ ਲਾਸਟ ਪਿੰਡ ਸੀ, ਅਤੇ ਨਿਰਮਲ ਸਿੰਘ ਮਹੰਤ ਰਾਏਕੋਟ ਵਾਲੇ ਵਿਧਾਨ ਸਭਾ ਲੜੇ, ਰਾਏਕੋਟ ਦੇ ਵਿੱਚ ਹਲਕਾ ਸੀ, ਅੱਜ ਦਾਖੇ ਹਲਕੇ 'ਚ ਹੈ।
ਹੂੰ ਹੂੰ
ਅਤੇ ਦੋਨਾਂ ਨੂੰ ਮੈਂ ਇੱਕ ਇੱਕ ਵੋਟ ਪਾਈ। ਅਤੇ ਮੈਨੂੰ ਉਹ ਰਿਟਰਨਿੰਗ ਅਫਸਰ ਕਹਿੰਦਾ, ਬਾਬਾ ਜੀ ਜੇ ਵੋਟ ਨਾ ਪਾਵੋਗੇ ਸਾਨੂੰ ਡੱਬੇ ਖਾਲੀ ਜਮ੍ਹਾਂ ਕਰਾਉਣੇ ਸੌਖੇ ਆ, ਨਹੀਂ ਤੁਹਾਡੀ ਇੱਕ ਵੋਟ ਦੀ ਵੀ ਸਾਨੂੰ ਓਡੀ ਕਾਰਵਾਈ ਪਾਉਣੀ ਪੈਣੀ ਆ ਵੀ ਜਿਵੇਂ ਪੰਜ ਚਾਰ ਸੌ ਵੋਟ ਜਮ੍ਹਾਂ ਕਰਾਈ ਦੀ ਆ।
ਹੂੰ
ਮੈਂ ਕਿਹਾ ਤੇਰੀ ਸਿਰਦਰਦੀ ਆ, ਮੇਰੀ ਨਹੀਂ। ਅੱਜ ਲੋਕਤੰਤਰ ਦਾ ਸਵਾਲ ਹੈ। ਪਰ ਕੋਈ ਪੁੱਛਦਾ ਮੈਨੂੰ ਵੀ ਤੈਂ ਲੋਕਤੰਤਰ ਲਈ ਵੋਟ ਪਾਈ ਆ?
ਹੂੰ
ਕੋਈ ਪੁੱਛਦਾ?
ਹੂੰ
ਤੈਂ ਗੋਲੀਆਂ ਖਾਧੀਆਂ? ਕੋਈ ਪੁੱਛਦਾ?
ਹੂੰ
ਗੀਜੇ ਦਾ ਭਾਰ ਦੇਖਦੇ ਆ ਕਿਸ ਦਾ ਕਿੰਨਾ।
ਨਾਰਾਜ਼ਗੀ ਹੈ ਤੁਹਾਨੂੰ ਇਸ ਚੀਜ਼ ਦੀ?
ਨਹੀਂ, ਮੈਂ ਤਾਂ ਤੁਹਾਨੂੰ ਸਿਸਟਮ ਦੀ ਗੱਲ ਉਹੀ ਗੱਲ ਕਰ ਰਿਹਾ ਵੀ ਇਹ ਸਿਸਟਮ ਜਿਹੜਾ ਵਿਗੜ ਗਿਆ, ਜੇ ਤੁਸੀਂ ਦਸ ਵੀਹ ਪਰਸੈਂਟ ਮਾੜੇ ਮੋਟੇ ਸੱਚੇ ਬੰਦਿਆਂ ਨੂੰ ਵੀ ਰੱਖ ਲਓਗੇ ਨਾਲ, ਤਾਂ ਮਾੜਾ ਮੋਟਾ ਸਾਰਾ ਸਿਸਟਮ ਬਣਿਆ ਰਹਿੰਦਾ ਕਿਸੇ ਵੀ ਪਾਰਟੀ ਹੈ।
ਹੂੰ ਹੂੰ
ਤੁਸੀਂ ਦੇਖੋ, ਮੈਂ ਕਹਿੰਦਾ ਅਕਾਲੀ ਦਲ ਦਾ ਵੀ ਬੜਾ ਗੌਰਵਮਈ ਇਤਿਹਾਸ ਹੈ ਕਿਸੇ ਸਮੇਂ ਦਾ, ਕਿਸੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਵਾਲੇ ਲੋਕ, ਕਿੱਡੇ ਵੱਡੇ ਉਹਨਾਂ ਦੱਸਦੇ ਨੇ ਸ਼ਾਇਦ।
ਹੂੰ
ਕਰਤਾਰ ਸਿੰਘ ਦੀ ਗੱਲ, ਕਹਿੰਦੇ ਵੀ ਇੱਥੇ ਉਹ ਕੰਪੇਨ ਦੇ ਵਿੱਚ ਆਏ ਤੇ ਉਹਨਾਂ ਨੂੰ ਕਿਸੇ ਕੈਂਡੀਡੇਟ ਨੇ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਹੂੰ ਹੂੰ
ਜੀਪ ਬਾਜ਼ਾਰ 'ਚ ਵੇਚ ਕੇ ਉਹਨੂੰ ਪੈਸੇ ਦੇ ਕੇ ਬੱਸ ਚੜ੍ਹ ਗਏ ਅੰਮ੍ਰਿਤਸਰ ਨੂੰ।
ਹੂੰ
ਯਾਰ ਇਹੋ ਜਿਹੀਆਂ ਮਿਸਾਲਾਂ ਮਿਲ ਸਕਦੀਆਂ ਹੁਣ ਕਿਤੋਂ? ਕੋਈ ਮਿਸਾਲੀ ਨੇਤਾ, ਇਹਨੂੰ ਨੇਤਾ ਕਹਿੰਦੇ ਆ।
ਹੂੰ
ਉਹ ਜਿਵੇਂ ਉਹ ਕਹਿੰਦੇ ਨਿਰਲੇਪ ਕੌਰ ਨੂੰ ਉਹ ਉਹਨਾਂ ਨੇ ਮਾਸਟਰ ਤਾਰਾ ਸਿੰਘ ਦੀ ਬੇਟੀ ਸੀ ਤੇ ਉਹਨਾਂ ਨੂੰ ਉਹ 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 ਕਿਤੇ ਪੈਸੇ ਮੰਗੇ, ਉਹਨੇ ਨਾ ਕੀਤੀ।
ਹੂੰ
ਉਹ ਕਹਿੰਦੇ ਵੀ ਮਾਸਟਰ ਜੀ ਤੁਹਾਡੀ ਤਾਂ ਜੇਬ ਭਰੀ ਆ ਪੈਸਿਆਂ ਦੀ।
ਹੂੰ ਹੂੰ
ਉਹ ਕਹਿੰਦਾ ਪੰਥ ਦੀ ਜੇਬ ਆ, ਮੇਰੀ ਜੇਬ ਇੱਧਰਲੀ ਆ, ਇਹਦੇ 'ਚ ਕੁਛ ਨਹੀਂ ਆ, ਖਾਲੀ ਆ। ਯਾਰ ਅੱਜ ਕਿੱਥੇ ਨੇ ਜੇਬਾਂ ਉਹ?
ਹੂੰ
ਅੱਜ ਤਾਂ ਅਸੀਂ ਤਾਂ ਆਵਾ ਕਾੜੂ ਖਾਂਦੇ ਹਾਂ ਬਾਹਰਲਾ ਮੰਗਾ ਮੰਗਾ ਕੇ, ਅਤੇ ਸਾਡਾ ਹਾਲ ਤਾਂ ਇਹ ਹੋਇਆ ਹੋਇਆ। ਅਤੇ ਮਾੜਾ ਮੋਟਾ ਜੇ ਇੱਕ ਤੁਹਾਨੂੰ ਮੈਂ ਦੱਸਾਂ, ਪੰਜਾਬ ਪੰਜ ਚੀਜ਼ਾਂ ਨੇ ਬਰਬਾਦ ਕੀਤਾ ਹੋਇਆ।
ਹੂੰ ਕਿਹੜੀਆਂ?
ਇੱਕ ਤਾਂ ਤੁਹਾਨੂੰ ਮੋਟੇ ਤੌਰ 'ਤੇ ਮੋਰਲ ਜਿਹੜਾ ਆ ਕਿ ਅਸੀਂ ਫੁਕਰੇ ਹਾਂ ਸਾਰੇ, ਚਾਹੇ ਅਸੀਂ ਕਿਤੇ ਵੀ ਰਹਿੰਦੇ ਹਾਂ, ਸੁਣ ਲਓ, ਹਾਂ ਅਸੀਂ ਸ਼ੋਅ ਆਫ ਬਹੁਤ ਕਰਕੇ ਖੁਸ਼ ਹੁੰਦੇ ਹਾਂ।
ਪੰਜ ਪੰਜਾਬੀ। ਹੂੰ
ਦੂਜਾ, ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਬ੍ਰਾਂਡਡ ਕੱਪੜੇ, ਵਿਆਹਾਂ ਦੇ ਖਰਚੇ, ਭੋਗਾਂ ਦੇ ਖਰਚੇ।
ਹੂੰ
ਪੰਜ ਚੀਜ਼ਾਂ ਨੇ ਤਬਾਹ ਕੀਤੇ ਪਏ ਆ। ਮੈਂ ਬਾਹਰ ਵੀ ਦੇਖਦਾ, ਵੱਡੀ ਗੱਡੀ ਕਾਹਦੇ ਲਈ ਰੱਖੀ ਹੈ? ਐਤਵਾਰ ਨੂੰ ਗੁਰਦੁਆਰੇ ਜਾਈਦਾ ਨਾ ਮੱਥਾ ਟੇਕਣ, ਵੀ ਛੋਟੀ ਤੇ ਵੀ ਟੇਕਿਆ ਜਾ ਸਕਦਾ ਕਿਉਂਕਿ ਨਾਲ ਦੇ ਨੂੰ ਦਿਖਾਉਣੀ ਆ।
ਹੂੰ ਹੂੰ
ਅਸੀਂ ਸਾਡਾ ਹਾਲ ਇਹ ਆ, ਅਸੀਂ ਸ਼ੋਅ ਆਫ ਕਰਕੇ ਬੜਾ ਖੁਸ਼ ਹੁੰਦੇ ਹਾਂ।
ਹੂੰ
ਮੈਂ ਮੈਂ ਤੁਹਾਨੂੰ ਮੈਂ ਪਿੱਛੇ ਗੁਜਰਾਤ ਜਾ ਕੇ ਆਇਆ, ਉੱਥੇ ਲੋਕਾਂ ਦੇ ਵਿੱਚ ਮੈਂ ਦੇਖਿਆ ਉਹ ਐਡਾ ਕਾਰੋਬਾਰ, ਕੋਈ ਕਿਸੇ ਨੂੰ ਫੂਫਾ ਨਹੀਂ, ਆਮ ਸਾਦੀ ਰੋਟੀ, ਸਾਦ ਸਾਦਗੀ ਦੇ ਵਿੱਚ ਆ। ਮੈਂ ਮਮਤਾ ਬੈਨਰਜੀ ਦੇ ਘਰ ਗਏ ਅਸੀਂ ਬੰਗਾਲ 'ਚ, ਕਿਉਂਕਿ ਪਹਿਲਾਂ ਯੂਥ ਕਾਂਗਰਸ ਦੀ ਵੀ ਸਾਡੀ ਨੇਤਾ ਰਹੀ ਹੈ।
ਹੂੰ
ਅਸੀਂ ਉਹਦੇ ਘਰੇ ਗਏ, ਉਹ ਐਂ ਰਹਿੰਦੀ ਹੈ ਜਿਵੇਂ ਆਮ ਕੁਆਟਰਾਂ ਜਿਹਾਂ 'ਚ ਅਤੇ ਜਿੱਥੇ ਆਮ ਸਾਡੇ ਤਾਂ ਬਸਤੀਆਂ ਕਹਿ ਲਓ, ਇਸ ਤਰ੍ਹਾਂ ਦਾ ਇਲਾਕਾ, ਉਹਦੇ ਵਿੱਚ ਉਹ ਰਹਿ ਰਹੀ ਹੈ, ਚੱਪਲ ਪਾ ਕੇ ਤੁਰੀ ਫਿਰਦੀ ਹੈ।
ਹੂੰ ਹੂੰ
ਯਾਰ ਕੋਈ ਸਾਦਗੀ ਵੀ ਜੀਵਨ 'ਚ ਲੈ ਆਓ, ਜੀਵਨ 'ਚ ਸਾਦਗੀ ਹੋਊ, ਸਹਿਜ ਹੋਊ, ਸੱਚਾਈ ਹੋਊ, ਸਪਸ਼ਟਤਾ ਹੋਊ, ਤਾਂ ਇੱਕ ਵਧੀਆ ਜੀਵਨ ਬਣੂਗਾ।
ਹੂੰ
ਅਤੇ ਉਹ ਜੀਵਨ ਨਹੀਂ ਵੀ ਅਸੀਂ ਕਿਸੇ ਕਿਸੇ ਦੇ ਲੋੜਵੰਦ ਲਈ ਵੀ ਖੜ੍ਹ ਜਾਈਏ, ਕਿਸੇ ਉਹਦੇ ਲਈ ਵੀ ਖੜ੍ਹ ਜਾਈਏ।
ਹੂੰ
ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਸਮਝਦਾ ਅੱਜ ਅਸੀਂ ਹੋਰ ਪਾਸੇ ਜਾ ਰਹੇ ਹਾਂ, ਸਾਡਾ ਪੰਜਾਬ ਹੋਰ ਪਾਸੇ ਜਾ ਰਿਹਾ। ਅਤੇ ਚਲੋ ਸਾਡੇ ਵਰਗੇ ਲੋਕਾਂ ਨੇ ਚਲੇ ਜਾਣਾ, ਸਾਲ, ਦੋ ਸਾਲ, ਚਾਰ ਸਾਲ ਚਲੇ ਜਾਵਾਂਗੇ, ਪਰ ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਨਾ ਕਿਤੇ ਮਾੜੀ ਮੋਟੀ ਸੱਚਾਈ ਹੋਵੇ, ਨੇਤਾਵਾਂ ਦੇ ਵਿੱਚ ਵੀ ਹੋਵੇ, ਪਰ ਲੋਕਾਂ ਦੇ ਵਿੱਚ ਵੀ ਹੋਵੇ।
ਹੂੰ
ਜੇ ਲੋਕ ਸੁਧਰ ਜਾਣ ਤਾਂ ਵੀ ਨੇਤਾ ਸੁਧਰ ਜਾਣਗੇ, ਅਤੇ ਸੁਧਰੇ ਹੋਏ ਜਾਂ ਅੱਛੇ ਲੋਕਾਂ ਨੂੰ।
ਹੂੰ
ਅਤੇ ਇੱਥੇ ਫਰੀਡਮ ਫਾਈਟਰ ਵੀ ਨੂੰ ਅਸੀਂ, ਮੈਨੂੰ ਯਾਦ ਆ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਅਤੇ ਮੈਂ ਸਿੱਧਵਾਂ ਬੇਟ ਚਲਿਆ ਗਿਆ।
ਹੂੰ
ਮੈਂ ਉਹਨਾਂ ਨੂੰ ਕਿਹਾ ਯਾਰ ਇੱਥੇ ਕੋਈ ਪੁਰਾਣਾ ਕਾਂ ਕਾਂਗਰਸੀ, ਕੋਈ ਫਰੀਡਮ ਫਾਈਟਰ? ਉਹ ਕਹਿੰਦੇ ਜੀ ਇੱਕ ਪੰਡਿਤ ਜੀ ਨੇ ਪੁਰਾਣੇ, ਅਤੇ ਉਹ ਪਰ ਉਹ ਗਲ ਪੈਂਦੇ ਨੇ। ਮੈਂ ਕੋਈ ਗੱਲ ਨਹੀਂ, ਗਲ ਪੈ ਜਾਣ ਤਾਂ ਕੀ ਆ, ਮੈਂ ਕਿਹਾ ਪਰ ਮਿਲ ਕੇ ਆਉਣਾ।
ਹੂੰ
ਨਾਈਨਟੀ ਫਾਈਵ ਦੀ ਗੱਲ ਸੁਣਾਉਣਾ, ਮੈਂ ਗਿਆ ਅਤੇ ਮੈਂ ਉਹਨਾਂ ਦੇ ਪੈਰਾਂ 'ਚ ਮੈਨੂੰ ਜਿਹੜਾ ਮੋਮੈਂਟੋ ਦਿੱਤਾ ਅਤੇ ਸ਼ਾਲ ਮੈਂ ਰੱਖਤੀ।
ਮੈਨੂੰ ਕਹਿੰਦਾ ਕੌਣ ਆ ਬਈ? ਉਹ ਬਜ਼ੁਰਗ ਸੀ। ਮੈਂ ਕਿਹਾ ਜੀ ਮੈਂ ਤਾਂ ਯੂਥ ਕਾਂਗਰਸ ਦਾ ਵਰਕਰ ਹਾਂ ਤੇ ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ, ਤੁਸੀਂ ਫਰੀਡਮ ਫਾਈਟਰ ਹੋ, ਤੁਸੀਂ ਲੋਕਾਂ ਨੇ ਜੇਲ੍ਹਾਂ ਕੱਟੀਆਂ, ਤੁਹਾਡੀ ਦੇਸ਼ ਲਈ ਦੇਣ।
ਹੂੰ।
ਮੈਨੂੰ ਕਹਿੰਦਾ ਇੱਥੇ ਹੋਰ ਵੀ ਕਈ ਨੇਤਾ ਜੇ ਤੁਰੇ ਫਿਰਦੇ, ਉਹ ਤਾਂ ਕਦੇ ਆਏ ਨਹੀਂ, ਤੂੰ ਬੜਾ ਆਇਆ। ਮੈਨੂੰ ਮੈਂ ਕਿਹਾ ਜੀ ਬਸ ਮੇਰੇ ਮਨ ਦੀ ਭਾਵਨਾ ਵੀ ਮੈਂ ਤਾਂ ਤੁਹਾਡੇ ਦਰਸ਼ਨ, ਤੇ ਮੈਂ ਕਿਹਾ ਆਹ ਮੇਰਾ ਸਵੀਕਾਰ ਕਰਿਓ। ਮੈਂ ਸ਼ਾਲ ਉਹਨਾਂ ਤੇ ਐਂ ਓੜਤੀ ਤੇ ਉਹ ਮੋਮੈਂਟੋ ਰੱਖਤਾ। ਮੈਨੂੰ ਇੱਕ ਸ਼ਬਦ ਮੈਨੂੰ ਯਾਦ ਆ, ਮੈਨੂੰ ਕਹਿੰਦੇ ਜਦ ਅੰਗਰੇਜ਼ਾਂ ਦਾ ਰਾਜ ਸੀ ਅਸੀਂ ਕਹਿੰਦੇ ਸੀ ਬਈ ਅਸ ਆਪ ਬਦਾਮ ਖਾਂਦੇ ਆ ਤੇ ਸਾਨੂੰ ਖਾਣ ਨੂੰ ਛੋਲੇ ਮਿਲਦੇ ਆ। ਕਹਿੰਦਾ ਹੁਣ ਆਪਣੇ ਵਾਲਾ ਆ ਗਿਆ, ਹੁਣ ਛੋਲੇ ਵੀ ਨਹੀਂ ਮਿਲਦੇ। ਆਹ ਮੈਨੂੰ ਉਹਨਾਂ ਦੇ ਸ਼ਬਦ ਨੇ ਜਿਹੜੇ ਯਾਦ ਨੇ। ਮੇਰਾ ਮਤਲਬ ਮੈਂ ਕਹਿੰਦਾ ਵੀ ਕਿਸਾਨ ਵਰਗੀ ਕਿਰਤ ਨਹੀਂ ਕਿਸੇ ਦੀ, ਤੇ ਅੱਜ ਕਿਸਾਨੀ ਨੂੰ ਯਾਰ ਸਾਂਭਣ ਦੀ ਲੋੜ ਹੈ। ਅਸੀਂ ਕਿਸਾਨੀ ਨਾਲ ਵੀ ਮਜ਼ਾਕ, ਅਸੀਂ ਇੰਡਸਟਰੀ ਨਾਲ ਵੀ। ਅੱਜ ਪੰਜਾਬ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੇ ਲੋਕ ਤੰਗ ਨੇ, ਸਾਰੇ ਵਰਗਾਂ ਦੇ। ਤੁਸੀਂ ਮੈਂ ਕਹਿੰਦਾ ਪਿੰਡ ਨੂੰ ਇਕਾਈ ਬਣਾ ਕੇ ਅਸੀਂ ਪਿੰਡ ਦੇ ਯੂਥ ਨੂੰ ਇਕੱਠਾ ਕਰੀਏ। ਕਿਸੇ ਪਿੰਡ ਚਲੇ ਜਾਓ, ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡ ਨੇ, ਕਿਸੇ ਪਿੰਡ ਜਾ ਕੇ ਉੱਥੇ ਯੂਥ ਨਾਲ ਕਿਤੇ ਮਾੜਾ ਜਿਹਾ ਗੱਲ ਤਾਂ ਕਰ ਲਓ ਨੇੜੇ ਹੋ ਕੇ, ਸੌ ਡੇਢ ਸੌ ਮੁੰਡਾ ਇਕੱਠਾ ਕਰੋ ਪਿੰਡ ਦਾ, ਉਹਨੂੰ ਪੁੱਛੋ ਵੀ ਤੈਨੂੰ ਕੀ ਤਕਲੀਫ ਆ, ਤੂੰ ਕੀ ਚਾਹੁੰਦਾ, ਤੂੰ ਕਰਦਾ ਕੀ ਆ, ਕਰਨਾ ਕੀ ਚਾਹੁੰਦਾ, ਵਿਹਲਾ ਵਾਂ ਤਾਂ ਵਿਹਲੇ ਹੋਣ ਦੀ ਵੀ ਸਜ਼ਾ ਮੈਂ ਤਾਂ ਕਹਿੰਦਾ ਇਹ ਵੀ ਮਿਲੇ। ਇਹ ਥੋੜ੍ਹਾ ਵੀ ਮਿਸਟਰ ਡੇ ਬਣ ਕੇ ਤੁਰੇ ਫਿਰੋ। ਵਿਹਲਾ ਵੀ ਵਿਹਲਾ ਵੀ ਕਿਉਂ ਹੋਵੇ ਵਿਹਲਾ? ਤੁਸੀਂ ਪੁੱਛੋ ਜਿਹੜੇ ਕੈਨੇਡਾ ਤੋਂ ਆਉਂਦੇ ਨੇ, ਜਿਹੜੇ ਅਮਰੀਕਾ ਤੋਂ ਆਉਂਦੇ ਨੇ, ਤੇ ਉਹ ਉਹ ਲੋਕ ਉੱਥੇ, ਮੈਂ ਅੱਜ ਚੱਲਿਆ, ਮੈਂ ਤਾਂ ਵੀਹ ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਉਹਨਾਂ ਕੋਲੇ ਮਿੰਟ ਮਿੰਟ ਜਦ ਕਿਤੇ ਉਹ ਫ੍ਰੀ ਹੁੰਦੇ ਨੇ ਤਾਂ ਕਈ ਵਾਰ ਤਾਂ ਮਸ਼ੀਨ ਜੀ ਲੱਗੀ ਹੁੰਦੀ ਹੈ ਫੋਨ ਤੇ ਕਿ ਉਹ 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 ਲੋਕ ਕੰਮ ਕਰਦੇ ਨੇ, ਉਹ ਲੋਕ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਨੇ, ਬਿਜ਼ੀ ਨੇ। ਅਸੀਂ ਇੱਥੇ ਆਏ ਦੇ ਕੋਟ ਪੈਂਟ ਦੇਖਦੇ ਹਾਂ, ਪਰ ਉੱਥੇ ਜਿਹੜਾ ਉਹਨਾਂ ਦਾ ਕੰਮ ਆ ਸਾਨੂੰ ਉਹ ਵੀ ਦੇਖਣਾ ਚਾਹੀਦਾ। ਤੇ ਅਸੀਂ ਇੱਥੇ ਵਿਹਲੇ, ਅਸੀਂ ਬਾਪੂ ਦੀ ਜ਼ਮੀਨ ਦੇਖ ਕੇ ਹੀ ਚੌੜੇ ਹੋਏ ਫਿਰਦੇ ਹਾਂ, ਤੇ ਅਸੀਂ ਥਾਰ ਲੈ ਲਈ ਜਾਂ ਫਲਾਨੀ ਲੈ ਲਈ, ਅਸੀਂ ਮੌਲਾਂ 'ਚ ਘੁੰਮ ਲਏ। ਯਾਰ ਇਹ ਨਹੀਂ, ਸਾਡੇ ਹੱਥਾਂ ਨੂੰ ਕੰਮ ਚਾਹੀਦਾ ਤੇ ਕੰਮ ਕਰਨਾ ਕੁਛ ਨੂੰ ਤਾਂ ਚਾਹੀਦਾ, ਕੁਛ ਕੰਮ ਦੇ ਸਕਦੇ ਨੇ ਜਿਹੜੇ ਸੌ ਪੰਜਾਹ ਕਿੱਲੇ ਦੇ ਮਾਲਕ ਨੇ। ਉਹ ਤੁਸੀਂ ਇਹ ਦੇਖੋ, ਇੱਥੇ ਤੁਹਾਡੇ ਹੀ ਚੈਨਲ ਤੇ ਮੈਂ ਸਟੋਰੀ ਸੁਣੀ ਹੈ ਕਿੱਥੇ ਖਰੜ ਦੇ ਕੋਲੇ ਉਹ ਮੁੰਡੇ ਨੇ ਬਾਹਰ ਜਾਣ ਦਾ ਉਸ ਕੋ ਵੀ ਕੋਰਸ ਕੀਤਾ ਤੇ ਉਹ ਕਿਤੇ ਰਹਿ ਗਿਆ, ਜਿਹੜੀ ਕੀ ਉਹ ਕਰਦੇ ਆ ਹਾਂ ਆਈਲੈਟਸ ਵਗੈਰਾ, ਆਈਲੈਟਸ ਦਾ।
ਆਇਲਸ